ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਜਿਹੜੀ ਵੀਡੀਓ ਤੁਹਾਡੇ ਸਾਂਝੀ ਕਰਨੀ, ਦੋ ਨਗ ਬਾਈ ਨੇ ਸੇਲ ਕਰਨੇ ਹੈਗੇ। ਤਰੀਕ ਪਹਿਲਾਂ ਨੋਟ ਕਰ ਲਓ ਜੀ, ਤਿੰਨ ਤਰੀਕ ਹੈ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਯਾਨੀ ਕਿ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਬਾਈ ਨੇ ਇੱਕ ਤਾਂ ਵੇਚਣੀ ਬੱਚੀ ਮਿੱਤਰੋ, ਬੜੀ ਰੰਗ ਪ੍ਰਿੰਟ ਦੀ ਸ਼ੌਕੀਨ ਆ, ਤੇ ਇੱਕ ਤੁਹਾਨੂੰ ਇੱਧਰ ਗੱਭਣ ਵਹਿੜ, ਗੱਭਣ ਬੱਛੀ ਕਰੋ ਚਾਹੇ ਗੱਭਣ ਵਹਿੜ ਕਰੋ, ਇਹ ਬਾਈ ਨੇ ਸੇਲ ਕਰ, ਦੋ ਪਸ਼ੂ ਹੈ। ਸੋ ਚਲਦੀ ਚਲਦੀ ਵੀਡੀਓ ਵਿੱਚ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਆ ਕਰੋ, ਤੇ ਕਿਸੇ ਭਰਾ ਨੇ ਕਿੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਸੰਪਰਕ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਤੇ ਬਾਕੀ ਇੱਕ ਕਮੈਂਟ ਜ਼ਰੂਰ ਛੱਡ ਦਿਆ ਕਰੋ ਸਮਾਂ ਕੱਢ ਕੇ ਨਾ, ਤੇ ਬਾਕੀ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਤਸੱਲੀ ਕਰਕੇ ਪਸ਼ੂ ਖਰੀਦਣਾ। ਅੱਜ ਬਈ ਕਰਦੇ ਹਾਂ ਗੱਲਬਾਤ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਈ। ਹਾਂ ਹਾਂ, ਵਧੀਆ ਵਧੀਆ ਬਈ।
ਅੱਛਾ, ਨਾਮ ਤੇ ਐਡਰੈਸ ਬੋਲ ਦਿਓ ਆਪਾਂ।
ਨਾਮ ਕੁਲਵਿੰਦਰ ਸਿੰਘ ਬਈ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ ਆ ਬਈ।
ਹਾਂਜੀ, ਨੇੜੇ ਵੱਡੇ ਪਿੰਡ ਕਿਹੜੇ ਆ ਗਏ?
ਨੇੜੇ ਸ਼ੇਰਪੁਰ ਰਹਿ ਗਿਆ, ਮਲੇਰਕੋਟਲਾ, ਰਾਏਕੋਟ ਵੀ ਨੇੜੇ ਆਪਾਂ ਨੂੰ, ਸੰਦੌੜ ਵੀ ਨੇੜੇ ਆ, ਇੱਧਰ ਬਰਨਾਲਾ ਵੀ ਨੇੜੇ ਹੀ ਰਹਿ ਜਾਂਦਾ।
ਠੀਕ ਹੈ, ਮ ਚਾਰਾਂ ਪੰਜਾਂ ਸ਼ਹਿਰਾਂ ਦੇ ਵਿਚਾਲੇ ਪੰਜ ਗਰਾਈਆਂ ਫਤਿਹਗੜ੍ਹ ਪੰਜ ਵਾਲੇ, ਸਹੀ ਹੈ।
ਹਾਂ, ਵਿਚਾਲੇ ਹੈਗਾ ਜਮਾਂ, ਮੇਨ ਸ਼ਹਿਰਾਂ ਦੇ ਵਿਚਾਲੇ ਹੈਗਾ।
ਤੇ ਮੋਬਾਈਲ ਨੰਬਰ
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਇਹ ਬਾਈ ਦਾ ਸੰਪਰਕ ਨੰਬਰ। ਕਿੱਧਰੋਂ ਸਟਾਰਟ ਕਰ ਲਈ ਪਹਿਲਾਂ?
ਆਹੀ ਤੋਂ ਹੀ ਕਰ ਲਓ ਪਹਿਲੇ ਬੱਸੀ ਤੋਂ।
ਬੱਚੀ ਤੋਂ। ਕਿੰਨੀ ਕੁ ਉਮਰ ਦੀ ਆ?
ਇਹ ਬਈ ਹੋਊਗੀ ਸਤਾਰਾਂ ਅਠਾਰਾਂ ਮਹੀਨੇ ਦੀ, ਏ ਆਈ ਕਰਾਤੀ ਆਪਾਂ ਇਹਦੀ।
ਡੇਢ ਕੁ ਸਾਲ ਦੀ ਲਗਭਗ ਜੀ।
ਹਾਂ ਹਾਂ ਹਾਂ, ਇਹਦੇ ਤਾਂ ਹਫ਼ਤਾ ਕੀ ਹੋਇਆਗਾ।
ਇਹ ਆਈ ਕਿੰਨੇ ਦਿਨ ਹੋ ਗਏ ਕਰਾਈ ਨੂੰ? ਹਫ਼ਤਾ। ਗੱਭਣ ਰਹਿਣਾ ਨਾ ਰਹਿਣਾ ਚਲੋ ਅੱਗੇ ਕਰਮਾਂ ਤੇ ਡਿਪੈਂਡ ਆ ਵੀ ਇੱਕ ਵਾਰ।
ਉਹ ਆਪਾਂ ਖਾਲੀ ਕਰਕੇ ਦੇਣੀ ਹੈਗੀ ਹੈ ਨਾ, ਆਪਾਂ ਐ ਨਹੀਂ ਕਹਿਣਾ ਵੀ ਗੱਭਣ ਹੈਗੀ, ਟੀਕੇ ਦੇ ਕਾਬਲ ਆ ਗਈ, ਵੇਟ ਬੂਟ ਪੂਰਾ ਫੁੱਲ ਆ, ਸ਼ਕੀਨ ਬੱਸੀ ਆ, ਬਰੀਡ ਵਾਲੀ ਆ, ਕੋਈ ਐ ਨਹੀਂਗਾ ਵੀ ਉਹੀ ਆ ਕ੍ਰੋਸ ਬਣ।
ਹਾਂ ਸਹੀ ਹੈ, ਠੀਕ ਹੈ। ਲੈ ਮਿੱਤਰੋ, ਫੇਸ ਕੁਆਲਿਟੀ ਬੱਚੀ ਦੀ ਕਰ ਲਓ ਚੈੱਕ, ਤੁਹਾਨੂੰ ਕੰਨ ਕੁੰਨ ਦਿਖਾ ਦਿੰਦਾ।
ਹਾਂ ਹਾਂ, ਬਾਕੀ ਫੇਸ ਬਿਊਟੀ ਦਿਖਾ ਦੀ ਉੱਪਰੋਂ ਉੱਪਰੋਂ ਚਮਕ ਚਮਕ ਦੇਖੀ ਕਿੰਨੀ ਆ ਬੱਸੀ ਦੀ, ਸ਼ਾਈਨਿੰਗ ਤਾਂ ਵਾਹਲੀ ਆ ਬੱਸੀ ਦੀ, ਪਲੀ ਵੀ ਆ ਪੂਰੀ, ਐ ਸੰਭੀ ਵੀ ਹੈਗੀ।
ਹਾਂ, ਸ਼ਾਈਨਿੰਗ ਬੜੀ ਚੰਗੀ ਹੈ ਨਾ। ਹੂੰ, ਬਾਕੀ ਥਣਾਂ ਦੀ ਆਪਾਂ ਬਣਤਰ ਤੁਹਾਨੂੰ ਚੈੱਕ ਕਰਾ ਦਿੰਦੇ।
ਹਾਂ ਹਾਂ, ਥਣ ਦਿਖਾ ਲਓ, ਥਣ ਤਾਂ ਬਾਹਲਾ ਚੰਗਾ, ਝੋਲੀ ਗੱਭਣ ਵਾਲੀ ਲੱਗੀ ਵੇ ਲੈ, ਕੱਲਾ ਕੱਲਾ ਥਣ, ਚਾਰ ਹੀ ਥਣ ਹੈਗੀ, ਕੋਈ ਫੋਟ ਸੰਗ ਨਹੀਂ ਗੀ।
ਹੂੰ, ਇੱਥੋਂ ਨਿਗਾਹ ਮਾਰੋ ਜੀ, ਲੈ ਸਹੀ ਹੈ, ਗੈਪ ਦੇ ਵਿੱਚ ਲੱਗੇ ਹੋਏ ਨਾ, ਵਧੀਆ ਸਾਈਜ਼ ਹੈਗਾ ਥਣਾਂ ਦਾ।
ਹਾਂ ਹਾਂ ਬਈ,
ਇੱਥੋਂ ਫੇਸ ਕੁਆਲਿਟੀ ਤੇ ਰੰਗ ਬਣ ਮਿੱਤਰੋ ਚੈੱਕ ਕਰ ਲਓ, ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦਾ, ਕੋਈ ਲੰਗ ਲੁੰਗ ਵਾਲਾ ਕੰਮ ਹੁੰਦਾ ਨਾ।
ਗੁਲਾਬੀ ਥਾਣਾ, ਬਾਕੀ ਆ ਨਹੀਂ ਗਾ ਕਾਲੇ ਹੈਗੇ, ਗੁਲਾਬੀ ਥਾਣਾ। ਨਾ ਨਾ, ਕੋਈ ਨਹੀਂ ਬਾਈ, ਲੰਗ ਲੁੰਗ ਦੀ ਗਾਰੰਟੀ ਹੈਗੀ ਦੋਹਾਂ ਦੀ, ਥਣ ਚਾਰ ਆ ਦੋਹਾਂ ਦੇ, ਕੱਲਾ ਕੱਲਾ ਥਣ।
ਹਾਂ ਠੀਕ ਹੈ, ਕੋਈ ਰਿਕਾਰਡ ਤਾਂ ਨਹੀਂ ਹੈਗਾ ਇਹਦਾ,
ਨਾ ਬਾਈ, ਕੋਈ ਰਿਕਾਰਡ ਨਹੀਂ, ਆਪਾਂ ਝੂਠ ਨਹੀਂ ਮਾਰਨਾ ਐਵੇਂ।
ਬਸ ਸਿਰਫ ਬੱਚੀ ਕਹਿ ਕੇ ਸੇਲ ਕਰਨੀ ਆਪਾਂ।
ਹਾਂ ਹਾਂ, ਬਾਕੀ ਬਾਈ ਆਪਣੀ ਬੰਦਾ ਘਰੇ ਤਸੱਲੀ ਕਰਾ ਸਕਦਾ, ਇਹਨੂੰ ਵੀ ਅੰਦਰੋਂ ਚੈੱਕ ਕਰਾ ਸਕਦਾ, ਇਹਨੂੰ ਵੀ।
ਠੀਕ ਹੈ, ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਮਗਰੋਂ ਲਾਂਭਾ ਨਹੀਂ ਲੈਣਾ ਆਪਾਂ, ਪਹਿਲਾਂ ਆਪਦਾ ਚਾਹੇ ਇੱਥੇ ਖੜੀ ਦਾ ਆਪਣੇ ਦੋ ਦਿਨ ਚੈੱਕ ਕਰਾਈ ਜਾਵੇ, ਉਹਦਾ ਕੋਈ ਦਿੱਕਤ ਨਹੀਂ ਆਪਾਂ ਨੂੰ।
ਹੂੰ, ਲੈ ਕਰੀ ਮੂੰਹ ਜਿਹਾ ਦੁਬਾਰਾ ਦਿਖਾ ਦਈਏ ਮੂੰਹ 'ਚ ਆਪਾਂ। ਲੈ ਇੱਥੋਂ ਪੁੱਠੇ ਪਾਠੇ ਚੜਾਈ ਕੇ ਕਰ ਲਓ ਮਿੱਤਰੋ, ਇੱਥੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਕੰਨ ਕੁੰਨ।
ਲੈ ਫੇਸ ਬਿਊਟੀ ਦਿਖਾ ਦੇ ਇਹਦੀ, ਲੈ ਕੁਆਲਿਟੀ ਦਿਖਾ ਦੇ ਕਿੰਨੀ ਨਿੱਕਾ ਨਿੱਕਾ ਕੰਨ ਆ, ਪੂਰੀ ਟੌਪ ਦੀ ਵੱਸੀ ਹੈਗੀ।
ਹੂੰ, ਤੇ ਫਿਰ ਆਪਾਂ ਕੀ ਰੇਟ ਕਰ ਦੇਣਾ ਹੈਗਾ?
ਰੇਟ ਇਹਦਾ ਤੇਈ ਹਜ਼ਾਰ ਰੁਪਈਆ,
ਤੇਈ ਹਜ਼ਾਰ ਚੋਂ ਮਾਨਤਨ ਹੋ ਜਾਊਗਾ।
ਮਾਣ ਤਾਣ ਮੌਕੇ ਤੇ ਕਰ ਦਾਂਗੇ ਬਈ।
ਠੀਕ ਹੈ। ਲੈ ਮਿੱਤਰੋ, ਤੁਹਾਨੂੰ ਐ ਸਾਈਡ ਤੋਂ ਤੇ ਬੈਕ ਸਾਈਡ ਤੋਂ
ਬਾਕੀ ਚਮਕ ਚੁੰਕ ਬੱਸੀ ਦੀ, ਕੱਦ ਕੁੱਦ ਪੂਰਾ ਫੁੱਲ ਹੈਗਾ।
ਸਹੀ ਆ। ਬਾਕੀ ਟੀਕਾ ਭਰਾਉਂਦੇ ਵੈਸੇ ਵੀ ਕਾਬਲ ਹੈ, ਤੇ ਬਾਕੀ ਵੀਰ ਕਹਿੰਦਾ ਵੀ ਟੀਕਾ ਭਰਾ ਤਾ, ਜੇ ਤਾਂ ਰਹੇਗੀ ਤਾਂ ਵੀ ਠੀਕ ਹੈ, ਨਹੀਂ ਵੀ ਤੁਸੀਂ ਮੰਨ ਵੀ ਹਾਂ
ਹਾਂ ਹਾਂ, ਟੀਕਾ ਭਰਾ ਤਾ ਆਪਾਂ, ਹਫ਼ਤਾ ਹੋਇਆ ਹਜੇ ਬਈ ਇਹਦੇ, ਆਪਾਂ ਖਾਲੀ ਮੰਨ ਕੇ ਦੇਣੀ, ਕਿਸਮਤ ਆ ਬੰਦੇ ਦੀ, ਰਹਿ ਵੀ ਸਕਦੀ ਹੈ ਜਾ ਕੇ ਇਹ।
ਆਪ ਹੀ ਜਾ ਕੇ ਟੀਕਾ ਦੁਬਾਰਾ ਭਰਵਾ ਸਕਦੇ ਤੁਸੀਂ ਨਾ।
ਹਾਂ ਹਾਂ ਬਈ, ਹਾਂਜੀ ਹਾਂ,
ਜੇ ਨਾ ਰਹੀ ਤਾਂ। ਤੇ ਤੇਈ ਹਜ਼ਾਰ ਤੁਹਾਡਾ ਮਾਨਤਨ ਹੋ ਜਾਊਗਾ।
ਕਰਦਾਂ ਹੀ ਕਰ ਦਾਂਗੇ ਬਈ ਇਹਦੇ ਚੋਂ।
ਹਾਂ, ਦੋ ਨੰਬਰ ਤੇ ਆ ਗਈ ਵੱਛੀ ਆਪਣੇ ਕੋਲੇ। ਕਿਹੜਾ ਸੂਆ ਸੂੰਦੀ ਹੈ, ਕੀ ਗੱਲਬਾਤ ਹੈ ਇਹਦੀ?
ਇਹਦੇ ਚਾਲੀ ਦਿਨ ਰਹਿ ਗਏ ਬਈ।
ਲਗਭਗ ਡੇਢ ਕੁ ਮਹੀਨਾ ਸੂਣ ਦਾ ਰਹਿ ਗਿਆ।
ਹਾਂ ਹਾਂ, ਡੇਢ ਮਹੀਨਾ ਬਸ ਲੈ ਜੀ ਹਨਾ, ਐਂ ਪੰਜ ਚਾਰ ਆਪਾਂ ਨੂੰ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ ਚਾਲੀ ਦਿਨ ਰਹਿ ਗਏ ਅੱਜ ਇਹਦੇ।
ਹੂੰ, ਗੇੜਾ ਕਢਾ ਦਈਏ। ਸੂਆ ਕਿਹੜਾ ਸੂੰਦੀ ਆ?
ਤੇ ਬਾਕੀ ਆਇਆ ਹੈ ਦੂਜਾ ਸੂਆ ਸੂਣਾ ਬਈ ਇਹਨੇ, ਪੰਜ ਚਾਰ ਦਿਨ ਵੱਧ ਵੀ ਲੈ ਸਕਦੀ ਹੈ, ਪਹਿਲਾਂ ਵੀ ਸੂ ਸਕਦੀ ਆ ਬਾਈ।
ਦੂਜਾ ਸੂਆ। ਕਿੰਨਾ ਕੁ ਦੁੱਧ ਪਾ ਦਿੰਦੀ ਹੈਗੀ?
ਉਹਨਾਂ ਨੇ ਤਾਂ ਸੋਲਾਂ ਸਤਾਰਾਂ ਕਿਲੋ ਕਿਹਾ, ਕਹਿੰਦੇ ਚੋਇਆ ਸੀ ਨਾਰਮਲ ਖੁਰਾਕ ਤੇ।
ਠੀਕ ਆ। ਹੁਣ ਵੀ ਜਿਵੇਂ ਆਪਾਂ ਜੇ ਦੁਬਾਰਾ ਮਤਲਬ ਸੋਲਾਂ ਸਤਾਰਾਂ ਬੰਦਾ ਮੰਨ ਕੇ, ਹਾਂ ਸੋਲਾਂ ਸਤਾਰਾਂ ਮੰਨ ਕੇ ਤਾਂ ਲੈ ਸਕਦਾ ਨਾ।
ਹਾਂ, ਬਾਕੀ ਤੂੰ ਬਰੀਡ ਦਿਖਾ ਦੇ ਬੱਸੀ ਦੀ ਕਿੰਨੀ ਕੁ। ਬਾਕੀ ਲੈ। ਹਾਂ ਹਾਂ, ਮੌਜ ਨਾਲ ਮੌਜ ਨਾਲ, ਇੰਨਾ ਤਾਂ ਦਊਗੀ ਬਾਈ ਖੁੱਲਾ। ਬਾਕੀ ਮੂਹਰੇ ਠੰਡ ਆ ਜਾਣੀ ਜਦੋਂ ਨੂੰ ਇਹਨੇ ਉਹ ਕਰਨਾਗਾ।
ਹਾਂ, ਥੋੜਾ ਬਹੁਤਾ ਮੀਂਹ ਮੂੰਹ ਪੈਣ ਲੱਗ ਜਾਣਗੇ, ਚੰਗਾ ਨਾ।
ਹਾਂ ਹਾਂ ਹਾਂ, ਉਦੋਂ ਤਾਂ ਠੰਡ ਹੀ ਆ ਜਾਣੀ ਆ।
ਹੂੰ,
ਬਾਕੀ ਇਹ ਪ੍ਰਿੰਟ ਮਿਲਦਾ ਨਹੀਂ, ਕਿੰਨਾ ਚੰਗਾ ਦੇਖ ਤੂੰ, ਚਿੱਟੀ ਬੱਸੀ ਆ ਜਮਾ।
ਚਿੱਟੇ ਰੰਗ 'ਚ ਘੱਟ ਮਿਲਦਾ ਨਾ, ਡਿਮਾਂਡ ਬੜੀ ਚਿੱਟੇ ਰੰਗ ਦੀ, ਇੱਕ ਗੱਲ ਤਾਂ ਹੈ।
ਹਾਂ ਹਾਂ ਬਈ, ਡਿਮਾਂਡ ਪੂਰੀ ਫੁੱਲ ਆ, ਵੇਟ ਬੂਟ ਪੂਰਾ ਗਾ, ਕੋਈ ਐ ਨਹੀਂ ਲਿੱਸੀ ਹੈਗੀ, ਰੇਟ ਜਾਇਜ਼ ਹੋਊ ਜਮਾ।
ਬਾਕੀ ਗੱਲ ਹੋਰ ਵੀ ਆ ਹਨਾ ਕੁਲਵਿੰਦਰ, ਜੇ ਮੰਨ ਲਾ ਪੰਤਾਲੀ ਦੇ ਚਾਲੀ ਪੰਜਾਹ ਦਿਨ ਪਿਆ ਨਾ, ਜੇ ਬੰਦਾ ਹੁਣ ਡੇਢ ਮਹੀਨਾ ਦੀ ਟ੍ਰਾਂਜੈਕਸ਼ਨ ਫੁੱਲ ਚਾਰ ਦੇ, ਹਾਂ ਟ੍ਰਾਂਜੈਕਸ਼ਨ ਦੋ ਤਿੰਨ ਗੱਟੇ ਚਾਰ ਦੇ ਤੇ ਤੇ ਮਿੰਨ ਆਪਣਾ ਵਿਟਾਮਿਨ ਚ ਵਗੈਰਾ ਚੰਗਾ ਚਾਰ ਦੇ, ਸਾਂਭ ਸੰਭਾਲ ਕਰ ਲੇ।
ਹਾਂ ਬਈ, ਹਾਂ ਹਾਂ ਬਈ, ਇਹ ਦਊਗੀ ਵੀਹ ਹਜ਼ਾਰ ਰੁਪਏ ਦੇ ਕੇ ਜਾਊ ਇਹ, ਜੇ ਮੂਹਰੇ ਬੰਦੇ ਨੇ ਸਾਂਭ ਲਈ। ਹਾਂ ਹਾਂ,
ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ।
ਬਾਕੀ ਕੱਦ ਕਾਠ ਪੂਰਾ ਫੁੱਲ ਆ, ਕੋਈ ਐ ਨਹੀਂ ਗਾ ਵੀ ਨਿੱਕੀ ਹੈਗੀ।
ਠੀਕ ਆ। ਤੇ ਅੱਜ ਦੇ ਹਿਸਾਬ ਨਾਲ ਆਪਾਂ ਕੀ ਰੇਟ ਕਰ ਦੇਣਾ ਬੈਠਦਾ ਫਿਰ ਆਪਾਂ ਇਹ
ਇਹਦਾ ਪੰਜਾਹ ਹਜ਼ਾਰ ਰੁਪਈਆ
ਪੰਜਾਹ ਹਜ਼ਾਰ ਚ ਮਾਨਤਾ ਨਾ, ਬੱਚਿਆਂ ਵਾਲਾ ਮੁੱਲ ਹੀ ਕਰਤਾ ਫਿਰ ਤਾਂ
ਮਾਣ ਤਾਣ ਕਰ ਦਾਂਗੇ। ਬੱਸੀਆਂ ਵਾਲਾ ਬਾਈ, ਗੱਭਣ ਬੱਸੀਆਂ ਮਿਲੀ ਜਾਂਦੀਆਂ ਤਿੰਨ ਤਿੰਨ ਮਹੀਨੇ ਦੇ ਪੈਂਹਠ ਪੈਂਹਠ ਹਜ਼ਾਰ ਨੂੰ ਵਿਕੀ ਜਾਂਦੀਆਂ।
ਸੱਠ ਪੈਂਹਠ ਨੂੰ, ਸਹੀ ਗੱਲ, ਉਹ ਵਿਕ ਜਾਣੇ।
ਇਹਦਾ ਫੇਰ ਵੀ ਜਾ ਕੇ ਨੇ ਡੇਢ ਮਹੀਨੇ ਨੂੰ ਦੁੱਧ ਦੇ ਦੇਣਾ।
ਇਹਦਾ ਮਤਲਬ ਮਹੀਨਾ ਡੇਢ ਰਹਿ ਗਿਆ, ਡੇਢ ਮਹੀਨੇ ਚ ਹੀ ਮੰਨ ਕੇ ਚੱਲ ਵਧੀਆ ਸਾਂਭ।
ਹਾਂ, ਬਾਕੀ ਠੰਡੀ ਸੀ ਲੈ ਲੈ, ਜਿਵੇਂ ਮਰਜੀ ਹੱਥ ਮਾਰੀ ਚੱਲ, ਕੋਈ ਇਹਨੂੰ ਉਹ ਨਹੀਂ। ਲੈ ਲੈ,
ਹੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਪੂਰਾ ਵਧੀਆ ਥਾਣ ਕੱਢਦੀ ਆ, ਕੋਈ ਐ ਨਹੀਂ ਗੱਲ, ਜਿੱਧਰ ਦੀ ਮਰਜੀ ਹੱਥ ਮਾਰ ਦੇ ਲੈ, ਕੋਈ ਉਹ ਨਹੀਂ ਗਾ, ਚਾਹੇ ਬੱਚਾ ਬੈਠਾ ਰਹੇ ਚਾਹੇ ਖੇਡੀ ਚੱਲ, ਇਹਦਾ ਬਾਹਲੀ ਉਹ ਹੋ ਗਈ।
ਲੈ ਥਾਂ ਦਿਖਾ ਦਈਏ, ਲੈ ਇਸ ਥਾਣਾ ਵੀ ਬੰਦ ਖੇ ਖੇਡੀ ਚੱਲ ਗਏ ਚਾਹੇ
ਬਾਕੀ ਪਲੀ ਵੀ ਆ ਪੂਰੀ, ਐ ਨਹੀਂ ਲਿੱਸੀ ਲੁੱਸੀ ਨਹੀਂ, ਲੈ ਪਲੀ ਵੀ ਆ, ਕੋਈ ਵੇਟ ਨਹੀਂ ਘੱਟ ਵੀ, ਆਪਾਂ ਰੇਟ ਜਾਇਜ਼ ਮੰਗ ਲਿਆ ਵੀ ਬੱਸੀ ਉਹ।
ਲਕਮਾਈਆਂ। ਹਾਂ ਨਹੀਂ, ਬਾਕੀ ਠੀਕ ਆ ਯਾਰ ਗੱਲ, ਜਿੱਥੇ ਤੱਕ ਰੇਟ ਵੀ ਰੇਟ ਵੀ ਤੇਰਾ ਜਾਇਜ਼ ਆ,
ਬਾਕੀ ਬਈ ਹੁਣ ਐ ਮੰਨ ਲਾ ਖਾਲੀ ਬੱਸੀਆਂ ਵੀ ਪੰਤਾਲੀ ਪੰਤਾਲੀ ਚਾਲੀ ਚਾਲੀ ਨੂੰ ਜਾਈ ਜਾਂਦੀਆਂ।
ਚੰਗੀ ਬਰੀਡ ਜਾਂਦੀਆਂ ਬੱਚਿਆਂ ਫਿਰ।
ਹਾਂ ਹਾਂ, ਇਹ ਵੀ ਫੇਰ ਵੀ ਗਾਂ ਗਈ, ਇਹ ਗੱਭਣ ਵੀ ਆ ਬਾਕੀ ਨਾਲ।
ਇਹ ਤਾਂ ਫਿਰ ਵੀ ਮੰਨ ਕੇ ਚੱਲ ਗੱਭਣ ਆ ਗਈ, ਮਹੀਨਾ ਡੇਢ ਰਹਿ ਗਿਆ ਸੂਣ ਦਾ, ਚੱਲ ਜੇ ਸਤਾਰਾਂ ਅਠਾਰਾਂ,
ਹਾਂ ਹਾਂ, ਬਾਕੀ ਪ੍ਰਿੰਟ ਦਿਖਾ ਦੇ ਲੈ ਕਿੰਨਾ ਚੰਗਾ, ਬਰੀਡ ਪੂਰੀ ਹੈ, ਕੋਈ ਐ ਨਹੀਂ ਕਿ ਵੀ ਦੋਗਲਾ ਪਾਣਾ।
ਹਾਂ ਜਿਹੜੇ ਪੰਦਰਾਂ ਪੰਦਰਾਂ ਸੋਲਾਂ ਕਿਲੋ ਦੁੱਧ ਮੰਨ ਕੇ ਲੈ ਜੇ ਤਾਂ ਵੀ ਚੰਗੀ ਐ।
ਸੋਲਾਂ ਕਿਲੋ ਦੁੱਧ ਆਪਣਾ ਮੰਨ ਕੇ ਲੈ ਜੇ ਬਸ, ਜੇ ਵੱਧ ਸੇਵਾ ਕਰ ਲੂ ਬੰਦਾ ਉਹ ਹੋਰ ਜਾਂ ਵੱਧ ਦੇ ਦੂਗੀ।
ਹੂੰ, ਉਹ ਜਿਹਾ ਵੱਧ ਘਟਾ ਲਊਗਾ। ਬਾਕੀ ਦੁੱਧ ਨਾੜ ਨੂੜ ਵੀ ਚੰਗੀ ਲੱਗੀ ਵੀ ਆ।
ਹਾਂ ਹਾਂ, ਜੇ ਹੁਣ ਬੰਦੇ ਨੇ ਸਾਂਭ ਲਈ ਇਹ ਡੇਢ ਮਹੀਨਾ, ਟ੍ਰਾਂਜੈਕਸ਼ਨ ਫੁੱਲ ਦੇਤੀ ਇਹਨੂੰ, ਕੀ ਪਤਾ ਇਹ ਵੀਹ ਤੋਂ ਬਾਹਰ ਹੀ ਜਾ ਵੜੇ।
ਹਾਂ ਉਹ ਸਹੀ ਵਾ।
ਹਾਂ, ਬਰੀਡ ਫੁੱਲ ਆ ਗਈ, ਬਾਕੀ ਪਲੀ ਵੀ ਆ, ਕੋਈ ਐ ਨਹੀਂਗਾ। ਹੋਰ ਮਾੜੇ ਜਿਹਾ ਵੇਟ ਬੂਟ ਅਗੇਨ ਕਰ ਗਈ ਬਸ, ਇਹ ਦੁੱਧ ਵੱਧ ਦੇ ਦੂਗੀ।
ਪੰਜਾਹ ਚੋਂ ਪੰਜਾਹ ਚੋਂ ਮਾਨਤਾਨ ਵਧੀਆ ਕਰ ਦਾਂਗੇ।
ਕਰਦਾ ਹੀ ਕਰਦਾ ਬਈ ਮੌਕੇ ਤੇ, ਜੇ ਕੋਈ ਜੋੜਾ ਇਕੱਠਾ ਲਊਗਾ ਆਪਾਂ ਜੋੜੇ ਦਾ ਵੀ ਚੰਗਾ ਕਰ ਦਾਂਗੇ।
ਲੈ ਭਰਾ ਮੇਰੋ। ਹੂੰ, ਠੀਕ ਹੈ, ਫਿਰ ਜੋੜਾ ਇਕੱਠਾ ਜਾਂ ਉਹ ਹਿਸਾਬ ਨਾਲ ਕਰ ਲਾਂਗੇ।
ਹਾਂਜੀ ਹਾਂ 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 ਬਈ,
ਤੇ ਆਹ ਬੱਚੀ ਤੁਹਾਨੂੰ ਆ ਫੇਰ ਨਿਗਾਹ ਮਰਾ ਦੇਣਾਗਾ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ, ਵਧੀਆ ਬੱਚੀ ਹੈ ਜਿੰਨੀ ਦੀ। ਬਾਕੀ ਬੇਨਤੀ ਇਹੀ ਹੁੰਦੀ ਹੈ ਵੀ ਕੋਈ ਵੀ ਜਦੋਂ ਆਪਾਂ ਕੋਈ ਪਸ਼ੂ ਖਰੀਦਦਾ ਨਾ, ਸੋ ਤਸੱਲੀ ਜ਼ਰੂਰ ਕਰ ਲਿਆ ਕਰੋ।
ਪੂਰੀ ਕੁਆਲਿਟੀ ਵਾਲੀ ਵੱਛੀ ਆ ਬਈ, ਕੋਈ ਐ ਨਹੀਂ ਲਿੱਸੀ ਲਾਵੀਂ ਨਹੀਂ। ਹਾਂ ਹਾਂ, ਆਪਦੀ ਬਾਈ ਤਸੱਲੀ ਕਰਾ ਕੇ ਲੈ ਕੇ ਜਾਵੇ, ਚਾਹੇ ਗਾਂ ਨੂੰ ਚੈੱਕ ਕਰਾ ਕੇ ਲੈ ਜੇ।
ਹਾਂ
ਆਪਾਂ ਨੂੰ ਬਈ ਚਾਲੀ ਦਿਨ ਦੱਸਿਆ, ਆਪਾਂ ਚਾਲੀ ਦਿਨ ਕਹਿਤਾ।
ਹੁਣ
ਆਪਣਾ ਮਾਲਕਾਂ ਨੇ ਦੱਸਣ ਨਾਲ ਆਪਣੀ ਕੋਈ ਘਰ ਦੀ ਨਹੀਂ, ਆਪਾਂ ਐ ਨਹੀਂ ਕਹਿਣਾ ਵੀ ਆਪਾਂ ਘਰੇ ਟੀਕਾ ਭਰਾ ਕੇ ਉਹ ਕਰੀਏ ਗੱਭਣ।
ਠੀਕ ਹੈ, ਹੁਣ ਲੈਤੀ ਵੀ ਆਪਣੀ।
ਹਾਂ ਹਾਂ ਬਈ,
ਹਾਂ, ਬਾਕੀ ਦੇਖੋ ਬਾਈਆਂ ਜਾਂਦਾ ਸੇਲ ਪਰਚੇ ਦਾ ਕੰਮ ਜ਼ਿਆਦਾ।
ਆਪਣਾ ਸੇਲ ਪਰਚੇਜ ਦਾ ਕੰਮ ਆ, ਕੋਈ ਐ ਨਹੀਂਗਾ ਵੀ ਆਪਾਂ ਘਰੋਂ ਗਾਂ ਦਿੱਤੀ ਕੋਈ ਇਹ।
ਤੇ ਨਾ ਤਾਂ ਦੇਖੋ ਭਰਾ ਨੇ ਲਾਂਭਾ ਦੇਣਾ ਕਿਸੇ ਤੋਂ, ਨਾ ਭਰਾ ਨੇ ਲਾਂਭਾ ਲੈਣਾ।
ਹਾਂ, ਨਾ ਆਪਾਂ ਬਈ ਆਪਾਂ ਲਿਆਉਣੇ ਹੈਗੇ, ਇਹ ਸਾਹਾਂ ਵਾਲੀ ਚੀਜ਼ ਆ, ਕੁਝ ਵੀ ਹੋ ਸਕਦਾ।
ਹਾਂ,
ਆਪਾਂ ਅੱਜ ਤਾਈਂ ਲਾਂਭਾ ਦਿੱਤੇ ਹੀ ਨਹੀਂ ਕਿਸੇ ਨੂੰ, ਚਾਹੇ ਚੰਗੀ ਨਿਕਲੇ ਚਾਹੇ ਮਾੜੀ ਨਿਕਲੇ।
ਇੱਥੇ ਖੜੀ ਚਾਹੇ ਤੁਸੀਂ ਦੋ ਡਾਕਟਰ ਲੈ ਕੇ ਚੈੱਕ ਕਰਾ ਸਕਦੇ ਹੋ ਨਾ,
ਹਾਂ, ਇੱਥੇ ਚਾਹੇ ਦੋ ਦਿਨ ਚੈੱਕ ਕਰਾਵੇ, ਤਿੰਨ ਦਿਨ ਕੁਛ ਕਰਿਆ ਉਹਦਾ, ਆਪਾਂ ਨੂੰ ਕੋਈ ਉਹ ਦਿੱਕਤ ਵਾਲੀ ਗੱਲ ਨਹੀਂ।
ਕੋਈ ਦਿੱਕਤ ਵਾਲੀ ਗੱਲ ਨਹੀਂ। ਸਹੀ ਗੱਲ। ਗੱਲਾਂ ਮਿੱਤਰੋ ਕੋਰਾਂ ਐ, ਸੱਚੀ ਗੱਲ ਕਿਰਾਂ ਉਹ ਲੱਗਦੀ ਨੇ, ਪਰ ਬਾਅਦ ਚ ਨਜ਼ਾਰਾ ਆ ਜਾਂਦਾ।
ਹਾਂ ਹਾਂ, ਕੇਰਾਂ ਤਾਂ ਬਾਈ ਲੱਗਦੀ ਆ, ਮਗਰੋਂ ਸਵਾਦ ਆਉਂਦਾ ਗਾ ਜਦੋਂ ਸੌਦਾ ਹੋ ਜੇ ਉਦੋਂ।
ਹਾਂ, ਸਵਾਦ ਆਉਂਦਾ ਬਾਅਦ ਦੇ ਵਿੱਚ। ਤੇ ਦੋ ਬਾਈ ਕੋਲ ਨਗ ਸੇਲ ਨੇਗੇ। ਪਿੰਡ ਬਾਈ ਦਾ ਫਤਿਹਗੜ੍ਹ ਪੰਜ ਗਰਾਈਆਂ, ਨੇੜੇ ਸ਼ੇਰਪੁਰ ਧੂਰੀ, ਇੱਧਰੋਂ ਕੁਠ ਮਨਾਲ, ਇਹ ਸਾਰੇ ਪਿੰਡ ਨੇੜੇ ਆ ਗਏ। ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ ਬਾਈ ਦਾ ਸੰਪਰਕ ਨੰਬਰ ਹੈ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਉਹ ਖਰੀਦ ਸਕਦੇ ਹੋ।
ਜੇ ਜੋੜਾ ਇਕੱਠਾ ਲੈ ਜਾਓ, ਆਪਾਂ ਸਤਾਹਠ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ ਜੋੜਾ।
ਸਤਾਹਠ ਨੂੰ ਊਂ ਊਂ ਬਣਦਾ ਇਹ ਤਿਹੱਤਰ ਹਜ਼ਾਰ।
ਹਾਂ, ਜੋੜਾ ਦੇ ਦਾਂਗੇ। ਤਿਹੱਤਰ ਬਣਦਾ, ਸਤਾਹਠ ਹਜ਼ਾਰ ਦੇ ਹਿਸਾਬ ਨਾਲ ਆਪਾਂ ਦੋਹੇ ਦੇ ਦਾਂਗੇ ਬੱਸੀ।
ਅੱਛਾ, ਹਾਂ, ਨਹੀਂ ਸਹੀ ਹੈ ਫਿਰ ਤਾਂ, ਜਮ ਜਾਇਜ਼ ਰੇਟ ਤੇਰਾ।
ਜੇ ਕੋਈ ਇਕੱਠੀਆਂ ਲੈਂਦਾ ਸਤਾਹਠ ਹਜ਼ਾਰ ਨੂੰ ਦੇ ਦਾਂਗੇ ਆਪਾਂ। ਹੁਣ ਫਿਰ ਆਇਆ ਬਾਈ ਹੋਰ ਜਿਹਾ ਮਾਨਤਾਨ ਹੋ ਜਾਂਦਾ ਫਿਰ, ਨਹੀਂ ਫਿਰ ਕੱਲੀ ਕੱਲੀ ਚ ਹੋਰ ਜਿਹਾ ਕਰਨਾ ਪੈਂਦਾ ਗਾ।
ਹਾਂ, ਕੱਲੀ ਕੱਲੀ ਤਾਂ ਹੋ ਜਾਊਗਾ, ਹੁਣ ਦੋਨੋਂ ਇਕੱਠਾ ਹੋ ਜਾਊਗਾ।
ਹਾਂ ਹਾਂ।
ਚਲੋ ਠੀਕ ਆ ਵੀਰੇ, ਧੰਨਵਾਦ ਜੀ।